ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। RABBIKKJAISAIJI786SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਵੇ ਜੀ। ਸਾਈਂ ਸਰਕਾਰ ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਉਂਦੇ, ਕਹੰਦੇ, ਛੱਡ ਕੇ ਚਿੰਤਾ ਦੁਨੀਆ ਦੀ, ਮੁੜ ਜਾ ਮੁਰਸ਼ਦ ਵੱਲ, ਓ ਬੁੱਲ੍ਹਿਆ ਤੇਰੇ ਅੰਦਰ ਉਹ ਵਸਦਾ ਜਿੱਥੇ ਹਰ ਮੁਸ਼ਕਲ ਦਾ ਹੱਲ। ਇਹਦੇ ਵਿੱਚ ਵੀ ਸਾਈਂ ਸਰਕਾਰ ਬਾਬਾ ਬੁੱਲ੍ਹੇ ਸ਼ਾਹ ਫਰਮਾਉਂਦੇ ਕਿ ਉਹ ਤਾਕਤ ਜਿਹੜੀ ਹੈ ਉਹ ਤੇਰੇ ਅੰਦਰ ਬੈਠੀ ਹੈ। ਜ਼ਰਾ ਗੌਰ ਕਰਨਾ, ਇੱਥੇ ਉਹੀ ਕਿਹਾ ਨਾ ਕਿ ਮੁੜ ਜਾ ਮੁਰਸ਼ਦ ਵੱਲ ਜਿੱਥੇ ਹਰ ਮੁਸ਼ਕਲ ਦਾ ਹੱਲ, ਕਿਉਂਕਿ ਮੁਰਸ਼ਦ ਉਹ ਗਲ ਸਮਝਾਉਣੀ ਹੈ ਕਿ ਤੇਰਾ ਸਾਰਾ ਕੁਝ ਅੰਦਰ ਹੀ ਹੈ ਬਾਬਾ ਜੀ, ਜਿਹਦੇ ਕੋਲ ਹਰ ਮੁਸ਼ਕਲ ਦਾ ਹੱਲ ਹੈ। ਪਰ ਇਹ ਕਦੋਂ ਹੋਏਗਾ? ਤਾਂ ਫਕੀਰ ਲੋਕਾਂ ਨੇ ਫਰਮਾਇਆ ਕਿ ਜਦੋਂ ਇਨਸਾਨ ਦੁਨੀਆ ਨੂੰ ਛੱਡ ਕੇ ਮੁਰਸ਼ਦ ਵੱਲ ਮੁੜੇਗਾ ਬਾਬਾ ਜੀ, ਗੁਰੂ ਰਹਿਬਰ ਵੱਲ ਮੁੜੇਗਾ। ਮੁਰਸ਼ਦ ਵੱਲ ਮੁੜਨ ਦਾ ਮਤਲਬ ਮੁਰਸ਼ਦ ਵੱਲ ਨੂੰ ਮੂੰਹ ਕਰੇਗਾ, ਮੁਰਸ਼ਦ ਨਾਲ ਜੁੜੇਗਾ, ਗੁਰੂ ਨਾਲ ਜੁੜੇਗਾ, ਮੁਰਸ਼ਦ ਦੀ ਬਾਂਹ ਫੜੇਗਾ ਬਾਬਾ ਜੀ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਮੁਰਸ਼ਦ ਦੀ ਬਾਂਹ ਫੜਨ ਨਾਲੋਂ ਮੁਰਸ਼ਦ ਨੂੰ ਕਹੋ ਵੀ ਮੇਰਾ ਹੱਥ ਫੜ ਲੈ, ਕਿਉਂਕਿ ਬੰਦਾ ਹੋ ਸਕਦਾ ਛਡਾ ਦੇਵੇ, ਪਰ ਮੁਰਸ਼ਦ ਜਦੋਂ ਬਾਂਹ ਫੜ ਲੈਣ, ਉਹ ਫਿਰ ਛੱਡਦੇ ਨਹੀਂ ਹੈ ਬਾਬਾ ਜੀ। ਮੁਰਸ਼ਦ ਦੇ ਦੱਸੇ ਰਸਤੇ ਤੇ ਚੱਲੇਗਾ, ਕਿਉਂਕਿ ਲਜਪਾਲ ਪ੍ਰੀਤ ਨੂੰ ਤੋੜਦੇ ਨਹੀਂ, ਜਿਹਦੀ ਬਾਂਹ ਫੜਦੇ ਫਿਰ ਛੋੜਦੇ ਨਹੀਂ। ਤਾਂ ਫਿਰ ਮੁਰਸ਼ਦ ਸਾਈਂ ਕਹੰਦੇ ਕਿ ਇਨਸਾਨ ਨੂੰ ਉਹਦੇ ਵੱਲ, ਜਦੋਂ ਮੁਰਸ਼ਦ ਵੱਲ ਇਨਸਾਨ ਜਾਏਗਾ ਜਿੱਥੇ ਹਰ ਮੁਸ਼ਕਲ ਦਾ ਹੱਲ ਹੈ, ਉਹ ਰਾਹ ਦੱਸਣਗੇ ਫਿਰ ਤੁਹਾਨੂੰ। ਅਜ ਬੰਦਾ ਕਹੰਦੇ ਮੁਰਸ਼ਦਾਂ ਵੱਲ ਘੱਟ ਹੈ, ਗੁਰੂ ਰਹਿਬਰਾਂ ਵੱਲ ਘੱਟ ਮੁੜਦਾ ਹੈ, ਰਿਸ਼ਤੇਦਾਰੀਆਂ ਵੱਲ ਜ਼ਿਆਦਾ ਮੁੜਦਾ ਹੈ, ਦੁਨੀਆ ਵੱਲ ਜ਼ਿਆਦਾ ਮੁੜਦਾ ਹੈ, ਸੱਜਣ ਮਿੱਤਰਾਂ ਵੱਲ ਜ਼ਿਆਦਾ ਮੁੜਦਾ ਹੈ। ਔਰ ਜਿਹਦੇ ਕੋਲ ਬੰਦਾ ਬੈਠਦਾ ਹੈ, ਉਹਨੂੰ ਉਹਨਾਂ ਦੇ ਹਿਸਾਬ ਦਾ ਹੀ ਗਿਆਨ ਮਿਲਦਾ ਹੈ ਬਾਬਾ ਜੀ। ਜ਼ਰਾ ਗੌਰ ਕਰਨਾ, ਉਹਨਾਂ ਦੇ ਹਿਸਾਬ ਦੇ ਹੀ ਰਾਹ ਪਤਾ ਲੱਗਦੇ ਆ। ਹੁਣ ਜੇ ਮੁਰਸ਼ਦ ਕੋਲ ਬੈਠਦੇ ਆ, ਜੇ ਗੁਰੂ ਰਹਿਬਰਾਂ ਕੋਲ ਬੈਠਦੇ ਆ, ਉਹਨਾਂ ਦੇ ਵਚਨ ਸੁਣਦੇ ਆ, ਸੰਤਾਂ ਫਕੀਰਾਂ ਦੇ, ਤਾਂ ਫਿਰ ਉਹ ਚੀਜ਼ ਦਾ ਪਤਾ ਲੱਗੇਗਾ ਜਿਹਦੇ ਬਾਰੇ ਕਹੰਦੇ ਆ ਨਾ ਕਿ ਦਸਵਾਂ ਦੁਆਰ ਅੰਦਰ ਉਹਦੇ ਕੀ ਹੈ, ਉਹ ਦਰਵਾਜ਼ਾ ਖੁੱਲ੍ਹੇਗਾ। ਇਹ ਫਕੀਰ ਲੋਕਾਂ ਫਰਮਾਇਆ। ਫਿਰ ਪਤਾ ਲੱਗੇਗਾ ਕਿ ਮੁਰਸ਼ਦ ਕੋਲ ਬੈਠਾਂਗੇ, ਉਹਨਾਂ ਕੋਲੋਂ ਵਿਧੀ ਲਵਾਂਗੇ ਕਿ ਕਿਸ ਤਰ੍ਹਾਂ ਇਬਾਦਤ ਕਰ ਸਕਦੇ ਆਂ, ਜੋ ਫਕੀਰ ਲੋਕਾਂ ਫਰਮਾਇਆ, ਕਿੱਦਾਂ ਜੁੜਾਂਗੇ। ਫਿਰ ਪਤਾ ਲੱਗੇਗਾ ਕਿ ਅੰਦਰ ਕਿਹੜੇ ਭੰਡਾਰ ਹੈ ਬਾਬਾ ਜੀ। ਤਾਂ ਹੀ ਇੱਥੇ ਕਹਾਂਗੇ ਕਿ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਨੇ ਫਰਮਾਇਆ ਕਿ ਛੱਡ ਕੇ ਫਿਕਰ ਦੁਨੀਆ ਦੀ, ਮੁੜ ਜਾ ਮੁਰਸ਼ਦ ਵੱਲ, ਓ ਬੁੱਲ੍ਹਿਆ ਤੇਰੇ ਅੰਦਰ ਉਹ ਹੈ ਵਸਦਾ ਜਿੱਥੇ ਹਰ ਮੁਸ਼ਕਲ ਦਾ ਹੱਲ। ਹੁਣ ਤੁਹਾਡੀਆਂ ਮੁਸ਼ਕਲਾਂ ਦੇ ਹੱਲ ਕਰਨ ਵਾਲੀ ਜਿਹੜੀ ਤਾਕਤ ਹੈ, ਉਹ ਫਕੀਰ ਲੋਕਾਂ ਫਰਮਾਈ, ਬਾਬਾ ਬੁੱਲ੍ਹੇ ਸ਼ਾਹ ਜੀ ਨੇ ਫਰਮਾਇਆ ਕਿ ਉਹ ਅੰਦਰ ਹੀ ਹੈ, ਅੰਦਰ ਹੀ ਹੈ।
ਅੰਦਰ ਕਿونکہ جیہڑے نال ہے اوہ دور ہو نہیں سکدی۔ ہن بندہ کہندا وی اندر نہیں، نال ہے۔ نال نہیں ہے، اوہ کہندے اندر ہے۔ نال تاں اوہ چیز ہوندی جیہڑی دور وی ہو جاندی ہے، پر ایہہ اندر ہے۔ اور اندر جو ہے اوہ ਖੁਦਾ ਦੀ ਤਾਕਤ، اوہ ਨੂਰ، اوہ ਪਰਮਾਤਮਾ، اوہ ਸਾਈਂ ਲੋਕ ਜੋ ਫਰਮਾਇਆ ਸਾਈਂ ਲੋਕਾਂ ਕਿ اوہ ਰੱਬ ਖੁਦਾ جیہڑا ہے ਬੰਦੇ ਦੇ ਅੰਦਰ ਵਸਦਾ ਹੈ, ਪਰਮਾਤਮਾ ਪ੍ਰਭੂ ਜਿਹੜਾ ਬੰਦੇ ਦੇ ਅੰਦਰ ਵਸਦਾ ਹੈ, ਜ਼ਰਾ ਗੌਰ ਕਰਨਾ। ہن جیہڑے ਨਾਲ ਹੋਣਗੇ اوہ ਦੂਰ ਹੋ ਸਕਦੇ ਆ, ਚਾਹੇ ਕੋਈ ਵੀ ਰਿਸ਼ਤਾ ਲਾ ਲਓ ਬਾਬਾ ਜੀ, ਕੋਈ ਵੀ ਰਿਸ਼ਤਾ ਲਾ ਲਓ, ਮੌਤ ਆਉਂਦੀ ਹੈ, ਦੂਰ ਹੋ ਜਾਂਦਾ ਹੈ। ਪਰ ਰੱਬ ਜਿਹੜਾ ਹੈ, ਰੱਬ ਨੂੰ ਤੁਹਾਡੇ ਤੋਂ ਕੋਈ ਦੂਰ, ਇੱਥੇ ਤੱਕ ਕਿ ਮੌਤ ਆਏਗੀ, ਆਤਮਾ ਵੀ ਕੱਢ ਕੇ ਲੈ ਜਾਏਗੀ, ਰੱਬ ਤਾਂ ਵੀ ਨਹੀਂ ਦੂਰ ਹੋਇਆ ਬਾਬਾ ਜੀ। ਜ਼ਰਾ ਗੌਰ ਕਰਨਾ, ਉਹ ਸੋਹਣਾ ਖੁਦਾ ਹਰ ਵੇਲੇ ਤੁਹਾਡੇ ਨਾਲ ਰਹਿੰਦਾ, ਫਕੀਰਾਂ ਫਰਮਾਇਆ, ਕਿਉਂਕਿ ਆਤਮਾ ਅੰਦਰ ਹੀ ਉਹ ਤਾਂ ਹੈ, ਇੱਕੋ ਹੀ ਤਾਂ ਇਸ ਇਨਸਾਨ ਦਾ ਸੱਚਾ ਸਾਥੀ ਹੈ, ਉਹ ਪਰਮਾਤਮਾ, ਉਹ ਖੁਦਾ, ਜਿਹੜਾ ਕਦੇ ਇਨਸਾਨ ਤੋਂ ਦੂਰ ਨਹੀਂ ਹੋ ਸਕਦਾ। ਬਾਕੀ ਸਭ ਨੂੰ, ਸਾਰੇ ਰਿਸ਼ਤੇ ਦੂਰ ਹੋ ਸਕਦੇ ਆ, ਕਿਉਂਕਿ ਹੁੰਦੇ ਹੀ ਹੈ, ਦੇਖਦੇ ਹੀ ਹੈ ਨਾ ਕਿ ਤੁਸੀਂ ਸ਼ਮਸ਼ਾਨਾਂ ਅੰਦਰ ਜਾ ਕੇ ਕਿ ਕਿਤੇ ਘਰ ਵਾਲੀ, ਘਰ ਵਾਲਾ ਜਾਂ ਹੋਰ ਜਿਹੜੇ ਰਿਸ਼ਤੇਦਾਰ ਚਲੇ ਗਏ, ਤਾਂ ਦੁਨੀਆ ਤੋਂ ਕਿਤੇ ਨਾ ਕਿਤੇ ਸਾਰੇ ਦੂਰ ਹੋ ਜਾਂਦੇ ਆ। ਸੱਜਣ ਮਿੱਤਰ ਵੀ ਦੂਜਿਆਂ ਨੂੰ ਰੋ ਰਹੇ ਆ, ਕਿਉਂਕਿ ਜਿੰਨੇ ਵੀ ਰਿਸ਼ਤੇ ਹੈ ਇਹਨਾਂ ਦਾ ਅੰਤ ਹੋ ਸਕਦਾ ਹੈ, ਇਹ ਵਿਛੜ ਸਕਦੇ ਹੈ, ਪਰ ਕਹਿੰਦੇ ਉਹ ਨਹੀਂ। ਤਾਂ ਹੀ ਤਾਂ ਕਹਿੰਦੇ ਹੈ, ਇਹ ਇਸ਼ਕ ਅਨੋਖਾ, ਨਾ ਇੱਥੇ ਵਿਛੜਨ ਦਾ ਡਰ ਤੇ ਨਾ ਕੋਈ ਧੋਖਾ। ਤਾਂ ਹੀ ਕਹਿੰਦੇ ਹੈ, ਇੱਥੇ ਉੱਥੇ ਰਖਵਾਲਾ ਮੇਰਾ ਸਤਿਗੁਰ। ਹੁਣ ਤਾਂ ਹੀ ਤਾਂ ਕਹਿੰਦੇ ਹੈ ਨਾ ਕਿ ਉਹਦੇ ਨਾਲ ਤਾਰ ਜੋੜ, ਜਿਹਨੇ ਇੱਥੇ ਵੀ ਤੇਰਾ ਸਾਥ ਦੇਣਾ ਹੈ ਤਾਂ ਉੱਥੇ ਵੀ। ਇਹ ਫਕੀਰ ਲੋਕਾਂ ਫਰਮਾਇਆ। ਇਹ ਹੁਣ ਜ਼ਰਾ ਗੌਰ ਕਰਨਾ ਕਿ ਜਿਹਨੇ ਸਾਡਾ ਸਾਥ ਦੇਣਾ ਹੈ ਸਦਾ ਲਈ, ਕਿ ਅਸੀਂ ਉਹਦੇ ਨਾਲ ਮੁੜੇ ਵੀ ਹਾਂ, ਉਹਦੇ ਵੱਲ ਨੂੰ ਮੁੜੇ ਵੀ ਹਾਂ, ਉਹਦੇ ਨਾਲ ਜੁੜੇ ਵੀ ਹਾਂ, ਉਹਦੇ ਨਾਲ ਪਿਆਰ ਵੀ ਕੀਤਾ ਹੈ ਕਦੇ, ਉਹਦੇ ਨਾਲ ਆਪਣੇ ਦਿਲ ਦੀ ਤਾਰ ਵੀ ਜੋੜੀ ਹੈ ਕਦੇ। ਫਕੀਰਾਂ ਦਾ ਪੁੱਛਣਾ ਹੈ ਇਨਸਾਨ ਨੂੰ ਕਿ ਜਿਹੜਾ ਹਰ ਮੁਸ਼ਕਲ ਦਾ ਹੱਲ ਕਰ ਸਕਦਾ ਹੈ, ਜਿਹੜਾ ਹਰ ਵੇਲੇ ਸਾਡੇ ਨਾਲ ਰਹਿੰਦਾ ਹੈ, ਕੀ ਉਹਦੇ ਵੱਲ ਕਦੇ ਮੁੜੇ, ਕੀ ਉਹਦੇ ਨਾਲ ਜੁੜੇ, ਕੀ ਉਹਦੇ ਨਾਲ ਕਦੇ ਪਿਆਰ ਕੀਤਾ ਹੈ, ਕੀ ਉਹਦੇ ਨਾਲ ਦਿਲ ਦੀ ਤਾਰ ਜੋੜੀ ਹੈ? ਕਿਉਂਕਿ ਤਾਰ ਜੋੜਾਂਗੇ ਤਾਂ ਹੀ ਤਾਂ ਉਹ ਕਨੈਕਸ਼ਨ ਹੈ ਨਾ ਜਿਹੜਾ ਕਹਿੰਦੇ ਉਹ ਰਹੇਗਾ ਬਾਬਾ ਜੀ। ਤੇ ਜੇ ਭੁੱਲੇ ਜਾਵਾਂਗੇ ਤਾਂ ਫਿਰ ਜ਼ਰਾ ਯਾਦ ਰੱਖੋ ਕਿ ਕਹਿੰਦੇ ਆ ਨਾ ਕਿ ਕਿਸੇ ਸੱਜਣ ਮਿੱਤਰ ਨਾਲ ਜਿੰਨਾ ਮਿਲਦੇ ਰਵਾਂਗੇ, ਪਿਆਰ ਓਨਾ ਹੀ ਵਧਦਾ ਜਾਵੇਗਾ। ਪਰ ਜੇ ਬੰਦਾ ਕਹਵੇ ਕਿ 10-15 ਸਾਲ ਗੱਲ ਹੀ ਨਹੀਂ ਹੋਈ, ਤਾਂ ਰਿਸ਼ਤੇ ਜਿਹੜੇ ਹੈ ਖਤਮ ਹੋ ਜਾਂਦੇ ਆ ਬਾਬਾ ਜੀ। ਹੋ ਜਾਂਦਾ ਕਿ ਨਹੀਂ? ਜ਼ਰਾ ਗੌਰ ਕਰਨਾ। ਤੇ ਇਸੇ ਤਰ੍ਹਾਂ ਉਹ ਖੁਦਾ ਦਾ ਜਿਹੜੀ ਇਬਾਦਤ ਕਰਨ ਦਾ ਮਤਲਬ ਹੈ, ਧਿਆਨ ਕਰਨ ਦਾ ਮਤਲਬ ਹੈ, ਪ੍ਰਾਰਥਨਾ ਕਰਨ ਦਾ ਮਤਲਬ ਹੈ ਕਿ ਆਪਣੇ ਮਾਲਕ ਨਾਲ ਕਨੈਕਸ਼ਨ ਜੋੜ ਕੇ ਰੱਖਣਾ। ਇਹ ਫਕੀਰਾਂ ਫਰਮਾਇਆ ਕਿ ਇਬਾਦਤ ਜਿਹੜੀ ਹੈ ਆਪਣੇ ਮਾਲਕ ਨਾਲ ਕਨੈਕਸ਼ਨ ਜੋੜ ਕੇ ਰੱਖਣ ਵਾਲੀ ਗੱਲ ਹੈ, ਪਰਮਾਤਮਾ ਨਾਲ تاکہ جدوں وی ٹائم لگے اکھاں بند کر کے شکر کرو، اوہدا یاد کرو اس نوں، تاکہ اوہنوں وی ہووے کہ ایہہ میرا پیارا مینوں یاد تے کر رہیا ہے۔ چاہے کتے کہندے وی نا، جداں ستਗੁਰ ਕਬੀਰ ਸਾਹਿਬ ਨੇ ਕਿਹਾ ਹੈ ਕਿ ਪ੍ਰੇਮ ਗੁਰੂ ਸੇ ਕੀਜੀਏ ਜੈਸੇ ਚਾਂਦ ਚਕੋਰ। ਜ਼ਰਾ ਗੌਰ ਕਰਨਾ ਕਿ ਪ੍ਰੇਮ ਗੁਰੂ ਨਾਲ ਕਰੋ ਜਿੱਦਾਂ ਚਾਂਦ ਚਕੋਰ, ਰਹੋ ਕਿਸੀ ਵੀ ਦਿਸ਼ਾ ਮੇਂ ਮਨ ਹੋ ਉਸੀ ਕੇ ਓਰ। ਜ਼ਰਾ ਗੌਰ ਕਰਨਾ। ਉਹ ਕਹਿੰਦੇ ਤੁਹਾਡੇ ਅੰਦਰ ਪ੍ਰੇਮ ਏਦਾਂ ਦਾ ਹੋਣਾ ਚਾਹੀਦਾ ਹੈ ਆਪਣੇ ਮੁਰਸ਼ਿਦ ਦਾ, ਆਪਣੇ ਸਤਿਗੁਰੂ ਦਾ, ਆਪਣੇ ਰਹਿਬਰ ਦਾ, ਕਿ ਤੁਸੀਂ ਕਿਸੇ ਵੀ ਜਗ੍ਹਾ ਬੈਠੇ ਹੋਵੋ, ਕਿ ਅਸੀਂ ਕਿਸੇ ਵੀ ਜਗ੍ਹਾ ਬੈਠੇ ਹੋਈਏ, ਅਸੀਂ ਦੁਨੀਆ ਦੇ ਕਿਸੇ ਵੀ ਦੇਸ਼ 'ਚ ਬੈਠੇ ਹੋਈਏ, ਕਿਸੇ ਵੀ ਕੋਨੇ 'ਚ ਬੈਠੇ ਹੋਈਏ, ਪਰ ਸਾਡਾ ਜੇਹੜਾ ਧਿਆਨ ਹੈ ਨਾ ਆਪਣੇ ਗੁਰੂ ਦੇ, ਆਪਣੇ ਰਹਿਬਰ ਦੇ, ਆਪਣੇ ਮੁਰਸ਼ਿਦ ਦੇ ਚਰਨਾਂ ਵਿੱਚ ਹੋਣਾ ਚਾਹੀਦਾ ਹੈ। ਜਿੱਦਾਂ ਕਹਿੰਦੇ ਚਕੋਰ ਦਾ ਧਿਆਨ ਜੇਹੜਾ ਹੈ ਉਹ ਹਮੇਸ਼ਾ ਚੰਦਰਮੇ ਵੱਲ ਹੁੰਦਾ ਬਾਬਾ ਜੀ। ਉਹ ਪੇੜ ਤੇ ਬੈਠੀ ਹੋਵੇ, ਜ਼ਮੀਨ ਤੇ ਬੈਠੀ ਹੋਵੇ, ਜਿੱਦਾਂ ਹੀ ਚੰਦਰਮਾ ਚੜ੍ਹਨਾ, ਉਹ ਉੱਧਰ ਹੀ ਦੇਖਣਾ ਹੈ। ਇਸ ਲਈ ਕਹਿੰਦੇ ਕਿ ਪ੍ਰੇਮ ਗੁਰੂ ਨਾਲ ਕਰੋ, ਜਿੱਦਾਂ ਐਸੇ ਕਰੋ ਕਿ ਜਿੱਦਾਂ ਚਾਂਦ ਚਕੋਰ, ਰਹੋ ਕਿਸੀ ਵੀ ਦਿਸ਼ਾ ਮੇਂ, ਮਨ ਹੋ ਗੁਰੂ ਕੀ ਓਰ, ਸਤਿਗੁਰੂ ਕੀ ਓਰ, ਮੁਰਸ਼ਿਦ ਕੀ ਓਰ। ਬਾਬਾ ਜੀ, ਜ਼ਰਾ ਗੌਰ ਕਰਨਾ। ਤਾਂ ਇੱਥੇ ਉਹੀ ਬਾਬਾ ਬੁੱਲ੍ਹੇ ਸ਼ਾਹ ਫਰਮਾ ਰਹੇ ਆ ਕਿ ਭਾਈ ਇਹ ਕਨੈਕਸ਼ਨ ਜੁੜਿਆ ਰਹੇਗਾ ਤਾਂ ਮੁਸ਼ਕਲ ਵਿੱਚ, ਜਿੱਦਾਂ ਬਾਬਾ ਬੁੱਲ੍ਹੇ ਸ਼ਾਹ ਜੀ ਨੇ ਕਿਹਾ ਕਿ ਤੇਰੇ ਅੰਦਰ ਉਹ ਹੈ ਵਸਦਾ ਜਿੱਥੇ ਹਰ ਮੁਸ਼ਕਲ ਦਾ ਹੱਲ। ਜਦੋਂ ਉਹਦੇ ਨਾਲ ਤਾਰ ਜੋੜ ਕੇ ਰੱਖਾਂਗੇ ਨਾ, ਤਾਂ ਜਿੱਦਾਂ ਦੱਸਿਆ ਹੈ ਫਕੀਰਾਂ ਨੇ ਕਿ 10ਵੇਂ ਦੁਆਰ ਅੰਦਰ ਜਾਵਾਂਗੇ ਤਾਂ ਫੇਰ ਪਤਾ ਲੱਗੇਗਾ ਕਿ ਕਿਹੜੇ ਭੰਡਾਰ ਉਹ ਸੋਹਣੇ ਖੁਦਾ ਨੇ ਇਸ ਇਨਸਾਨ ਦੇ ਅੰਦਰ ਰੱਖੇ ਹੋਏ ਹੈ। ਕਿਉਂਕਿ ਜਿੱਥੇ ਰੱਖੇ ਹੋਏ ਹੈ, ਉਹ ਦਰਵਾਜ਼ਾ ਖੋਲ੍ਹਣਾ ਹੈ, ਉਹਨੂੰ ਖੋਲ੍ਹਣਾ ਪੈਣਾ ਹੈ ਕਿ ਨਹੀਂ? ਹੁਣ ਇਹ ਤੁਸੀਂ ਆਪੇ ਹੀ ਫਰਜ਼ ਕਰੋ ਬਾਬਾ ਜੀ ਕਿ ਆਪਣਾ ਪਾਸਪੋਰਟ ਹੀ ਤੁਸੀਂ ਅਲਮਾਰੀ 'ਚ ਰੱਖਿਆ ਤਾਂ ਆਲੇ ਦੁਆਲੇ ਲੱਭੀ ਜਾਓ। ਤੇ ਬਾਬਾ ਜੀ, ਜੇ ਪਾਸਪੋਰਟ ਅਲਮਾਰੀ 'ਚ ਰੱਖਿਆ ਹੈ ਤਾਂ ਅਲਮਾਰੀ ਖੋਲ੍ਹਣੀ ਹੈ, ਫੇਰ ਹੀ ਹੱਥ ਹੋਣਾ ਹੈ। ਤੇ ਜੇ ਉਹਨੂੰ ਖੋਲ੍ਹਾਂਗੇ ਨਾ, ਪੂਰਾ ਘਰ ਵੀ ਲੱਭੀ ਜਾਵਾਂਗੇ, ਜ਼ਰਾ ਗੌਰ ਕਰਨਾ, ਤਾਂ ਫਿਰ ਕੁਛ ਨਹੀਂ ਹੱਥ ਹੋਣਾ। ਕਿਉਂਕਿ ਪਾਸਪੋਰਟ ਕਿੱਥੇ ਹੈ? ਪਾਸਪੋਰਟ ਅਲਮੀਰਾ 'ਚ ਰੱਖਿਆ ਹੋਇਆ ਹੈ, ਅਲਮਾਰੀ 'ਚ ਰੱਖਿਆ ਹੋਇਆ ਹੈ, ਤੇ ਉਹ ਖੋਲ੍ਹਣੀ ਪੈਣੀ, ਫੇਰ ਹੀ ਹੱਥ ਹੋਣਾ ਹੈ। ਤੇ ਜੇ ਉਹਨੂੰ ਉੱਦਾਂ ਹੀ ਲੱਭੀ ਜਾਵਾਂਗੇ ਤੇ ਕੁਛ ਹੱਥ ਨਹੀਂ ਹੋਣਾ। ਇਸੇ ਤਰ੍ਹਾਂ ਕਹਿੰਦੇ ਰੱਬ ਦੀਆਂ ਰਹਿਮਤਾਂ ਦੇ ਖਜ਼ਾਨੇ ਆ ਤੁਹਾਡੇ, ਤਾਂ ਹੀ ਮੁਰਸ਼ਿਦ ਦੀ ਲੋੜ ਹੈ, ਤਾਂ ਹੀ ਗੁਰੂ ਰਹਿਬਰ ਦੀ ਲੋੜ ਹੈ, ਜਿਹੜਾ ਕਹਿੰਦੇ ਕਿ ਤੁਹਾਡੇ ਅੰਦਰਲੀ ਹਿੰਮਤ ਨੂੰ, ਤੁਹਾਡੇ ਅੰਦਰਲੇ ਹੌਸਲੇ ਨੂੰ, ਤੁਹਾਡੇ ਅੰਦਰਲੀ ਚੰਗਿਆਈ ਨੂੰ ਇੰਨਾ ਵਧਾ ਦੇਵੇ ਕਿ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਚੰਗੀ ਹੋ ਜਾਵੇ, ਬਿਹਤਰੀਨ ਹੋਵੇ।
ਜੀਵਨ 'ਚ ਆਨੰਦ ਹੋਵੇ ਬਾਬਾ ਜੀ, ਆਨੰਦ ਲਿਆ ਜਾਵੇ। ਅੱਗੇ ਤੋਂ ਅੱਗੇ جیہڑی انسان دی انرجی ہے نا، اوہ وی خوشی دے نال بھر جاوے، ਆਨੰਦ ਵੀ ਵਧਦਾ ਚਲਾ ਜਾਵੇ। ਤਾਂ ਹੀ ਤਾਂ ਕਹਿੰਦੇ ਆ ਨਾ ਬਾਬਾ ਜੀ ਕਿ ਫਕੀਰਾਂ ਦੀ ਸੋਹਬਤ ਨੇ ਮੈਨੂੰ ਖੁਸ਼ੀਆਂ ਦੇ ਨਾਲ ਜੀਣਾ ਸਿਖਾ ਦਿੱਤਾ, ਖੁਸ਼ੀਆਂ ਦੇ ਨਾਲ ਜੀਣਾ ਸਿਖਾ ਦਿੱਤਾ ਤੇ ਛੋਟੀ ਜਿਹੀ ਬੂੰਦ ਨੇ ਮੈਨੂੰ ਸਮੁੰਦਰ ਦਿਖਾ ਦਿੱਤਾ। ذرا غور کرنا بابا جی، ایک قطرے سے، دریا سے پھر سمندر بنا دیا۔ سائیں جی، آپ کے کرم نے مجھے کیا سے کیا بنا دیا۔ ਪਹਿਲਾਂ ਕਤਰਾ ਬਣਾਇਆ, ਫਿਰ ਦਰਿਆ ਬਣਿਆ, ਫਿਰ ਸਮੁੰਦਰ ਬਣਿਆ। ਉਹਦੀ ਨਜ਼ਰ ਨੇ ਕੈਸਾ ਰੰਗ ਚੜ੍ਹਾ ਦਿੱਤਾ। ਇਹਨੂੰ ਹੀ ਕਹਿੰਦੇ ਆ ਕਿ ਜਦੋਂ ਇਨਸਾਨ ਮੁਰਸ਼ਿਦਾਂ, ਗੁਰੂ ਰਹਿਬਰਾਂ, ਸੰਤਾਂ, ਸਾਈਂ ਲੋਕਾਂ ਦੀ ਸੋਹਬਤ 'ਚ ਜਾਂਦਾ ਹੈ ਨਾ, ਤਾਂ ਉਹਦਾ ਧਿਆਨ ਜਿਹੜਾ ਹੈ ਉਹ ਰੱਬ ਵੱਲ ਨੂੰ ਜੁੜਦਾ ਹੈ ਬਾਬਾ ਜੀ, ਉਸ ਤਾਕਤ ਵੱਲ ਨੂੰ ਜੁੜਦਾ ਹੈ ਜੋ ਅੰਦਰ ਬੈਠੀ ਹੈ। ਔਰ ਜਦੋਂ ਇਨਸਾਨ ਉਹਦੇ ਨਾਲ ਜੁੜਦਾ ਹੈ ਤਾਂ ਫਿਰ ਜਿੱਥੇ ਸਾਰੇ ਚੀਜ਼ਾਂ ਦਾ ਹੱਲ ਹੈ ਬਾਬਾ ਜੀ। ਬਾਬਾ ਬੁੱਲ੍ਹੇ ਸ਼ਾਹ ਨੇ ਫਰਮਾਇਆ, ਮੁੜ ਮੁਰਸ਼ਿਦ ਦੇ ਵੱਲ, ਤੈਨੂੰ ਉਸ ਰਾਹੇ ਪਾਏ ਜਿੱਥੇ ਹਰ ਮੁਸ਼ਕਲ ਦਾ ਹੱਲ। ਤੇਰੇ ਅੰਦਰ ਵਸਦਾ ਉਹ ਜਿੱਥੇ ਹਰ ਮੁਸ਼ਕਲ ਦਾ ਹੱਲ। ਸੋ ਜ਼ਰਾ ਗੌਰ ਕਰਨਾ ਬਾਬਾ ਜੀ, ਜਦੋਂ ਉਹਦੇ ਨਾਲ ਜੁੜ ਜਾਂਦੇ, ਫਿਰ ਜ਼ਿੰਦਗੀ ਦੀਆਂ ਮੁਸ਼ਕਲਾਂ ਜਿਹੜੀਆਂ ਹੈ ਉਹ ਹੱਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ, ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਉਹ ਦਰਵਾਜ਼ਾ ਖੋਲ੍ਹਣਾ ਪੈਂਦਾ ਹੈ। ਇਹਨਾਂ ਸੰਤਾਂ, ਗੁਰੂ ਰਹਿਬਰਾਂ ਦੇ ਸੋਹਬਤ 'ਚ ਬੈਠ ਕੇ, ਇਹਨਾਂ ਦੇ ਵਚਨ ਸੁਣ ਕੇ, ਇਹਨਾਂ ਦੀ ਬਾਣੀ ਸੁਣ ਕੇ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਉਹ ਦਰਵਾਜ਼ਾ ਜਿਹੜਾ ਇਨਸਾਨ ਦੇ ਅੰਦਰ ਹੈ, ਬਸ ਉਹਨੂੰ ਖੋਲ੍ਹਣਾ ਹੈ ਬਾਬਾ ਜੀ। ਔਰ ਫਿਰ ਜ਼ਿੰਦਗੀ 'ਚ ਆਨੰਦ, ਨਜ਼ਾਰਾ, ਜਿੱਦਾਂ ਉਹਨਾਂ ਨੇ ਫਰਮਾਇਆ کہ فقیروں کی صحبت نے مجھے خوشیوں سے جینا سکھا دیا، ایک قطرے سے، ایک بوند سے مجھے سمندر دکھا دیا۔ ਸੋ ਖੁਸ਼ ਰਹੋ, ਆਬਾਦ ਰਹੋ, ਕਿਉਂਕਿ ਸਾਈਂ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੜਾ ਸਮੁੰਦਰ ਦੀਆਂ ਲਹਿਰਾਂ ਨੂੰ ਗਿਣ ਸਕਦਾ, ਉਹ ਇਹਨਾਂ ਦਾ ਜਲਵਾ ਪਤਾ ਕਰ ਲਵੇ, ਜਿਨ੍ਹਾਂ ਦਾ ਨਾਂ ਬਾਬਾ ਮੁਰਾਦ ਸ਼ਾਹ ਹੈ। ਔਰ ਜਿਹੜਾ ਸਮੁੰਦਰ ਦੀਆਂ ਲਹਿਰਾਂ ਨਹੀਂ ਗਿਣ ਸਕਦਾ, ਉਹਨੂੰ ਕੀ ਪਤਾ ਲੱਗਣਾ ਹੈ ਇਹਨਾਂ ਦੀਆਂ ਰਹਿਮਤਾਂ ਦਾ। ਸੋ ਇਹ ਕਤਰੇ ਤੋਂ ਸਮੁੰਦਰ 'ਚ ਜਾ ਮਿਲੇ ਬਾਬਾ ਜੀ। ਫਕੀਰ ਲੋਕ ਜਿਹੜੇ ਹੁੰਦੇ ਆ, ਉਹ ਇਸੇ ਤਰ੍ਹਾਂ ਮਿਲਦੇ ਆ, ਉਹਨਾਂ ਦੀ ਨਜ਼ਰ ਦੇ ਨਾਲ ਹੁੰਦਾ ਹੈ ਕਾਰ। ਔਰ ਸਮੁੰਦਰ ਤੱਕ ਪਹੁੰਚਣ ਦਾ ਰਸਤਾ ਇਨਸਾਨ ਦੇ ਅੰਦਰ ਹੈ, ਕਿਤੇ ਬਾਹਰ ਨਹੀਂ ਹੈ। ਇਹ ਵੀ ਫਕੀਰ ਲੋਕਾਂ ਫਰਮਾਇਆ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਉਹ ਦਰ ਕਿਤੇ ਹੋਰ ਨਹੀਂ, ਉਹ ਤੁਹਾਡੇ ਅੰਦਰ ਵਸਦਾ ਹੈ, ਇਹ ਸਾਈਂ ਲੋਕਾਂ ਫਰਮਾਇਆ। ਪਰ ਉਹ ਰਾਹ ਜਿਹੜਾ ਹੈ, ਉਹ ਵਿਧੀ ਜਿਹੜੀ ਹੈ, ਉਹ ਗੁਰੂ ਪੀਰ ਮੁਰਸ਼ਿਦ ਹੀ ਦੱਸਦੇ ਆ ਬਾਬਾ ਜੀ। ਇਸੇ ਲਈ ਕਹਿੰਦੇ ਕਿ ਰੱਬ ਨਾਲੋਂ ਉੱਚਾ ਨਾਂ ਸੱਜਣਾਂ ਦਾ ਹੁੰਦਾ ਹੈ, ਗੁਰੂ ਮੁਰਸ਼ਿਦ ਦਾ ਹੁੰਦਾ, ਕਿਉਂਕਿ ਰਾਹ ਦੱਸਣ ਵਾਲੇ ਨੂੰ ਉੱਚਾ ਦੱਸਿਆ ਗਿਆ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਲਾਡੀ ਸ਼ਾਹ ਜੀ, ਜੈ ਬਾਬਾ ਮੁਰਾਦ ਸ਼ਾਹ ਜੀ। ਗੁਰੂਆਂ, ਪੀਰਾਂ, ਰਹਿਬਰਾਂ, ਸੰਤਾਂ, ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ, ਸਭ ਨੂੰ ਪ੍ਰਣਾਮ ਹੈ। ਕਬੀਰ ਸਾਹਿਬ ਨੂੰ ਸਲਾਮ ਹੈ, ਬਾਬਾ ਬੁੱਲ੍ਹੇ ਸ਼ਾਹ ਜੀ ਨੂੰ ਪ੍ਰਣਾਮ ਹੈ।